PB Today channel ਤੇ ਤੁਹਾਡਾ ਸਵਾਗਤ ਹੈ। ਦੁਸਹਿਰਾ ਕਮੇਟੀ ਔੜ ਵੱਲੋਂ ਸਮੂਹ ਨਗਰ ਨਿਵਾਸੀਆਂ, NRI ਵੀਰਾਂ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਵਿਸ਼ਾਲ ਦੁਸਹਿਰਾ ਮੇਲਾ ਕਰਵਾਇਆ ਗਿਆ, ਜਿਸ ਦੌਰਾਨ ਸਾਰਾ ਦਿਨ ਪ੍ਰਭੂ ਰਾਮ ਜੀ ਦੀ ਜੀਵਨੀ ਨਾਲ ਸੰਬੰਧਤ ਸ਼ਾਨਦਾਰ ਝਾਕੀਆਂ ਕੱਢੀਆਂ ਗਈਆਂ ਅਤੇ ਅੰਤ ਵਿੱਚ ਰਾਵਣ ਅਤੇ ਮੇਘਨਾਥ ਦੇ ਪੁਤਲਿਆਂ ਨੂੰ ਅਗਨ ਭੇਂਟ ਕੀਤਾ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਇੰਚਾਰਜ ਕੁਲਜੀਤ ਸਿੰਘ ਸਰਹਾਲ, ਹਲਕਾ ਬੰਗਾ ਦੇ ਸੰਗਠਨ ਇੰਚਾਰਜ ਮੈਡਮ ਹਰਜੋਤ ਕੌਰ ਲੋਟੀਆ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਕੋਰ ਕਮੇਟੀ ਮੈਂਬਰ ਸੁਖਦੀਪ ਸਿੰਘ ਸੁਕਾਰ ਆਪੋ ਆਪਣੀਆਂ ਟੀਮਾਂ ਨਾਲ ਵਿਸ਼ੇਸ਼ ਤੌਰ ਤੇ ਪੁੱਜੇ, ਜਿਨ੍ਹਾਂ ਨੇ ਸਮੂਹ ਪ੍ਰਬੰਧਕਾਂ ਅਤੇ ਇਲਾਕਾ ਨਿਵਾਸੀਆਂ ਨੂੰ ਦਸਹਿਰੇ ਦੀ ਵਧਾਈ ਦਿੱਤੀ। ਇਸ ਮੌਕੇ ਮੁੱਖ ਪ੍ਰਬੰਧਕ ਪ੍ਰਧਾਨ ਕਮਲਜੀਤ ਰਾਣਾ, ਚੇਅਰਮੈਨ ਅਤੇ ਸਾਬਕਾ ਸਰਪੰਚ ਜੀਵਨ ਕੁਮਾਰ ਬਿੱਟੂ, ਦਲਵਿੰਦਰ ਕੁਮਾਰ ਬਿੰਦਾ, ਅਮਿਤ ਦੁੱਗਲ ਕੈਸ਼ੀਅਰ ਅਤੇ ਸੈਕਟਰੀ ਵਿਪਨ ਪਨੋਟ ਨੇ ਸਮੂਹ ਦਾਨੀਆਂ, ਸੇਵਾਦਾਰਾਂ, ਕਲਾਕਾਰਾਂ ਅਤੇ ਸਹਿਯੋਗੀਆਂ ਦਾ ਧੰਨਵਾਦ ਕੀਤਾ, ਜਿਨ੍ਹਾਂ ਸਦਕਾ ਇਹ ਵਿਸ਼ਾਲ ਦਸਹਿਰਾ ਮੇਲਾ ਆਪਣੀਆਂ ਰੰਗ ਬਿਰੰਗੀਆਂ ਯਾਦਾਂ ਛੱਡਦਾ ਹੋਇਆ ਸੰਪੂਰਨ ਹੋਇਆ। ਇਸ ਮੌਕੇ ਸ਼ਿਵ ਕੁਮਾਰ ਬਿੱਟਾ, ਰਜੀਵ ਪਠਾਨੀਆ, ਸੁਰਜੀਤ ਲਾਲ, ਸਰਪੰਚ ਕਮਲਜੀਤ ਦੁੱਗਲ, ਸ਼ਿਵ ਕੁਮਾਰ, ਸ਼ਸ਼ੀਕਾਂਤ, ਵਿਸ਼ਾਲ ਸ਼ਰਮਾ, ਸ਼ਿਵਮ ਪਨੋਟ, ਅਮਰੀਕ ਲਾਲ, ਸੰਜੀਵ ਰਾਣਾ, ਹਰੀਸ਼ ਰਾਣਾ, ਜੀਵਨ ਸ਼ਰਮਾ, ਦਵਿੰਦਰ ਬਿੰਦਾ, ਮਿੰਟੂ ਰਾਣਾ, ਐਡਵੋਕੇਟ ਹਰਮੇਸ਼ ਸੁਮਨ, ਗੁਰਵਿੰਦਰ ਸਿੰਘ ਛੋਕਰ, ਸਾਬਕਾ ਸਰਪੰਚ ਸ਼ਰਨਜੀਤ ਸੋਨੂ, ਲਖਵੀਰ ਰਾਮ ਪੰਚ, ਸੰਤੋਖ ਸਿੰਘ ਉੱਪਲ, ਸਤਵਿੰਦਰ ਸਿੰਘ ਸਰਪੰਚ ਅਤੇ ਅਵਤਾਰ ਸਿੰਘ ਪੰਦਰਾਵਲ ਤੋਂ ਇਲਾਵਾ ਹੋਰ ਬਹੁਤ ਸਾਰੇ ਪਿੰਡਾਂ ਦੇ ਪਤਵੰਤੇ, ਪ੍ਰਬੰਧਕ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਦਰਸ਼ਕ ਹਾਜ਼ਰ ਸਨ। ਇੱਥੇ ਇਹ ਵੀ ਵਰਣਨਯੋਗ ਹੈ ਕਿ ਇਸ ਵਾਰ ਪ੍ਰਬੰਧਕਾਂ ਵੱਲੋਂ ਪੁਖਤਾ ਪ੍ਰਬੰਧ ਕੀਤੇ ਹੋਣ ਕਰਕੇ ਭਾਰੀ ਗਿਣਤੀ ਵਿੱਚ ਦਰਸ਼ਕਾਂ ਨੇ ਇਹ ਦੁਸਹਿਰਾ ਮੇਲਾ ਪੂਰੇ ਉਤਸ਼ਾਹ ਨਾਲ ਦੇਖਿਆ ਅਤੇ ਅੰਤ ਵਿੱਚ ਸ਼ਾਨਦਾਰ ਆਤਿਸ਼ਬਾਜ਼ੀ ਵੀ ਕੀਤੀ ਗਈ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਹਾਂਜੀ, ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਜੀ। 192 ਵਿਸ਼ਾਲ ਦੁਸਹਿਰਾ ਗ੍ਰਾਮ ਪੰਚਾਇਤ ਸਹਿਯੋਗ ਦੇ ਨਾਲ, ਬਾਬਾ ਧਰਮਗਿਰ ਭਜਨ ਮੰਡਲੀ ਦੇ ਸਹਿਯੋਗ ਦੇ ਨਾਲ, ਸਾਡੇ ਦੇਸ਼ ਵਿਦੇਸ਼ ਦੇ ਵਿੱਚ ਜਿੰਨੇ NRI ਵੀਰ ਬੈਠੇ ਐ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਬੜਾ ਧੂਮ-ਧਾਮ ਨਾਲ ਅੱਜ ਮਨਾਇਆ। ਅਸੀਂ ਛਿੰਜੀ ਜੀ ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਤੁਹਾਡਾ ਤਾਰੀ ਲੋਧੀਪੁਰੀ ਜੀ ਦਾ ਵੀ, ਜਿਹੜੇ ਸਾਡੇ ਪ੍ਰੋਗਰਾਮ ਦੀ ਕਵਰੇਜ ਕਰਦੇ ਆ। 22 ਤਰੀਕ ਤੋਂ ਤੁਸੀਂ ਸਾਡੇ ਨਾਲ ਲਗਾਤਾਰ ਜੁੜੇ ਹੋ। ਅਸੀਂ ਇਹਦਾ ਵੀ ਸਾਡੇ ਪ੍ਰਧਾਨ ਜੀ ਵੱਲੋਂ, ਸਾਡੇ ਚੇਅਰਮੈਨ ਜੀਵਨ ਕੁਮਾਰ ਜੀ ਬਿੱਟੂ, ਪ੍ਰਧਾਨ ਸ਼੍ਰੀ ਕਮਲਜੀਤ ਜੀ ਰਾਣਾ ਅਤੇ ਉਪ ਪ੍ਰਧਾਨ ਦਵਿੰਦਰ ਕੁਮਾਰ ਜੀ ਬਿੰਦਾ, ਸਰਪੰਚ ਗ੍ਰਾਮ ਪੰਚਾਇਤ ਔੜ ਕਮਲਜੀਤ ਜੀ ਦੁੱਗਲ ਅਤੇ ਵਿਪਨ ਭਨੋਟ ਸੈਕਟਰੀ ਅਤੇ ਜਿੰਨੇ ਵੀ ਸਮੂਹ ਕਮੇਟੀ ਵੱਲੋਂ ਅਸੀਂ ਸਾਰਿਆਂ ਵੀਰਾਂ ਦਾ, ਦੇਸ਼ ਵਿਦੇਸ਼ ਵਿੱਚ ਬੈਠੇ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ, ਅਸੀਂ ਕਲਾਕਾਰਾਂ ਦਾ, ਬਾਬਾ ਧਰਮਗਿਰ ਭਜਨ ਮੰਡਲੀ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਇਹ ਸਾਰਾ ਮਨਮੋਹਕ ਝਾਕੀਆਂ ਜੋ ਤੁਸੀਂ 22 ਤਰੀਕ ਤੋਂ ਲਗਾਤਾਰ ਦੇਖਦੇ ਹੋ, ਉਹਨਾਂ ਦੀ ਕਵਰੇਜ ਕੀਤੀ ਹੈ। ਉਹਨਾਂ ਦੇ ਵਿੱਚ ਸਾਡੇ ਪ੍ਰਧਾਨ ਸ਼੍ਰੀ ਆਪਣੇ ਜੀਵਨ ਕੁਮਾਰ ਜੀ ਬਿੱਟੂ, ਪ੍ਰਧਾਨ ਵੀ ਆ ਬਾਬਾ ਧਰਮਗਰ ਪ੍ਰਬੰਧਕ ਕਮੇਟੀ ਵੱਲੋਂ। ਉਸ ਤੋਂ ਬਾਅਦ ਸਾਡੇ ਜਿਹੜੇ ਮੇਨ ਰੋਲ ਸਿੰਜੀ ਜੀ, ਤਾਰੀ ਜੀ ਆਂਦਾ ਆ, ਜਿਹੜੇ ਪਰਦੇ ਪਿੱਛੇ ਰਹਿ ਕੇ ਵੀ ਜਿਹੜੇ ਕਲਾਕਾਰ, ਕਦੀ ਉਹਨਾਂ ਨੇ ਇਹ ਪਰਵਾਹ ਨਹੀਂ ਕੀਤੀ ਕਿ ਸਾਨੂੰ ਦੁਸਹਿਰਾ ਦੇਖਣਾ ਆ। ਇੱਕ ਪਰਦੇ ਪਿੱਛੇ ਰਹਿ ਕੇ ਇੱਕ ਗੁਪਤ ਸੇਵਾ ਆ, ਜਿਹੜੀ ਗੁਪਤ ਸੇਵਾ ਉਹ ਕਰ ਰਹੇ ਨੇ। ਉਹਨਾਂ ਵਿੱਚ ਸ਼੍ਰੀ ਰਜੀਵ ਪਠਾਨੀਆ ਜੀ ਝਾਕੀ ਦੇ ਇੰਚਾਰਜ ਹੈ, ਬਹੁਤ ਵਧੀਆ ਕਲਾਕਾਰ ਹੈ। ਉਹਨਾਂ ਦੇ ਨਾਲ ਸ਼ਿਵ ਕੁਮਾਰ ਜੀ ਬਿੱਟਾ, ਅਮਰ ਦੁੱਗਲ ਜੀ ਨੌਜਵਾਨ ਕੈਸ਼ੀਅਰ, ਸ਼ਿਵ ਕੁਮਾਰ ਬਿੱਟਾ ਤੋਂ ਹਨੀ ਜੋਸ਼ੀ ਜੀ, ਸੰਜੀਵ ਰਾਣਾ ਜੀ, ਵਿਸ਼ੂ ਸ਼ਰਮਾ ਜੀ, ਸ਼ਿਵਮ ਭਨੋਟ, ਗਣੇਸ਼ ਕੁਮਾਰ ਜੀ, ਮੋਹਿਤ ਸ਼ਰਮਾ ਜੀ ਤੇ ਜਿੰਨੇ ਵੀ ਸਾਡੇ ਕਲਾਕਾਰਾਂ ਨੇ ਦਿਨ ਰਾਤ ਮਿਹਨਤ ਕਰਕੇ ਇਹ ਪ੍ਰੋਗਰਾਮ ਨੂੰ ਨੇਪਰੇ ਚਾੜਿਆ। ਅਸੀਂ ਸਮੂਹ ਕਮੇਟੀ ਵੱਲੋਂ, ਸਮੂਹ ਨਗਰ ਨਿਵਾਸੀ ਵੱਲੋਂ, ਗ੍ਰਾਮ ਪੰਚਾਇਤ ਵੱਲੋਂ, ਜਿੰਨੇ ਸਾਡੇ ਇੱਥੇ ਵੀਰ ਆਏ ਆ, ਅਸੀਂ ਸਾਰਿਆਂ ਦਾ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਹਾਂ। ਅਸੀਂ ਸਪੈਸ਼ਲੀ ਧੰਨਵਾਦ ਕਰਦੇ ਹਾਂ ਸਾਡੇ ਲਖਵੀਰ ਰਾਮ ਜੀ ਕਾਲਾ ਠੇਕੇਦਾਰ ਜੀ, ਜਿਹੜੇ ਦਿਨ ਰਾਤ ਪ੍ਰਭੂ ਰਾਮ ਜੀ ਦੀ ਸੇਵਾ ਵਿੱਚ ਤਤਪਰ ਰਹਿੰਦੇ ਆ। ਤੁਹਾਡੇ ਮੀਡੀਆ ਰਾਹੀਂ ਵੀ ਅਸੀਂ ਕਈ ਸਾਲਾਂ ਤੋਂ ਤੁਸੀਂ ਸਾਡੇ ਨਾਲ ਜੁੜੇ ਹੋ। ਪ੍ਰਭੂ ਰਾਮ ਜੀ ਤੁਹਾਡੇ ਪਰਿਵਾਰ ਨੂੰ ਹਰ ਖੁਸ਼ੀਆਂ ਪ੍ਰਦਾਨ ਕਰਨ। ਅਸੀਂ ਤਾਂ ਇਸ ਗਰਾਊਂਡ ਦੇ ਵਿੱਚ ਇਹੀ ਬੇਨਤੀ ਕਰ ਸਕਦੇ ਹਾਂ। ਬਾਕੀ ਜੈ ਸ਼੍ਰੀ ਰਾਮ ਜੀ।